ਖਬਰਨਾਮਾ ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਇੱਕ ਪਾਸੇ ਭਾਰਤ ਅਤੇ ਪਾਕਿਸਤਾਨ ਦੇ ਵਿੱਚ ਯੁੱਧ ਦਾ ਮਾਹੌਲ ਬਣਿਆ ਹੋਇਆ ਹੈ, ਇਧਰ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਵੀ ਖੁੱਲ੍ਹੇ ਸੰਕੇਤ ਦਿੱਤੇ ਹੋਏ ਨੇ ਭਾਰਤ ਦੀ ਸੈਨਾ ਨੂੰ ਕਿ ਪੂਰੇ ਭਾਰਤ ਦੇ ਵਿੱਚੋਂ ਅੱਤਵਾਦ ਦਾ ਖਾਤਮਾ ਕਰਨ ਦੇ ਲਈ ਅੱਡੀ ਚੋਟੀ ਦਾ ਜ਼ੋਰ ਲਗਾਇਆ ਜਾਵੇ। ਥਾਂ ਤੁਹਾਡੀ, ਸਮਾਂ ਤੁਹਾਡਾ ਤੇ ਹਥਿਆਰ ਤੁਹਾਡੇ। ਤੇ ਦੂਸਰੇ ਪਾਸੇ ਪਾਕਿਸਤਾਨ ਪੂਰੀ ਤਰ੍ਹਾਂ ਘਬਰਾਉਣ ਦੇ ਨਾਲ ਨਾਲ ਉਹਨਾਂ ਵੱਲੋਂ ਸਹਾਇਤਾ ਮੰਗ ਲਈ ਗਈ ਹੈ, ਯਾਨੀ ਕਿ ਜੇਕਰ ਜੰਗ ਹੁੰਦਾ ਹੈ ਤਾਂ India ਦੇ ਨਾਲ ਚੀਨ ਵੀ ਸਿੱਧਾ ਹੋਵੇਗਾ ਅਤੇ ਤੁਰਕੀ ਵੱਲੋਂ ਵੀ ਸਹਾਇਤਾ ਮਿਲੇਗੀ ਪਾਕਿਸਤਾਨ ਨੂੰ, ਕਿਉਂਕਿ ਚੀਨ ਵੀ ਨਾਲ ਖੜ੍ਹ ਗਿਆ ਹੈ ਪਾਕਿਸਤਾਨ ਦੇ। ਇਸ ਲਈ ਇਹ ਮੁਕਾਬਲਾ ਬੜਾ ਭਿਅੰਕਰ ਹੋ ਸਕਦਾ ਹੈ, ਇਹ ਬੜਾ ਯੁੱਧ ਹੋ ਸਕ ਇਹ ਬੜਾ ਯੁੱਧ ਭਿਅੰਕਰ ਹੋ ਸਕਦਾ ਹੈ। ਲੇਕਿਨ ਅਸੀਂ ਕਾਮਨਾ ਕਰਦੇ ਹਾਂ ਕਿ ਇਸ ਤਰ੍ਹਾਂ ਦੇ ਜੰਗੀ ਹਾਲਾਤ ਨਾ ਬਣਨ ਦੋਨਾਂ ਦੇਸ਼ਾਂ ਦੇ ਵਿੱਚ ਵਿਚਕਾਰ, ਕਿਉਂਕਿ ਇੱਕ ਪਾਸੇ ਅਮਰੀਕਾ ਵੱਲੋਂ ਵੀ ਕਿਹਾ ਜਾ ਰਿਹਾ ਹੈ ਕਿ ਨਹੀਂ, ਜੰਗ ਨਹੀਂ ਹੋਣੀ ਚਾਹੀਦੀ, ਪਰਮਾਣੂ ਵੈਪਨ ਦਾ ਯੂਜ਼ ਨਹੀਂ ਹੋਣਾ ਚਾਹੀਦਾ, ਕਿਉਂਕਿ ਜੇਕਰ ਗੱਲ ਕਰੀਏ ਅਸੀਂ ਆਰਮੀ ਦੀ, ਆਰਮੀ ਐਨੀ ਕੁ ਹੈ ਕਿ ਚਾਰਾਂ ਦਿਨਾਂ ਦੇ ਵਿੱਚ ਪਾਕਿਸਤਾਨ ਦਾ ਮਲੀਆਮੇਟ ਹੋ ਸਕਦਾ ਹੈ। ਲੇਕਿਨ ਉਧਰ ਤੁਰਕੀ ਅਤੇ ਚੀਨ ਜਿਹੜੇ ਨੇ, ਉਹਨਾਂ ਨੇ ਆਪਣੇ ਜਹਾਜ਼ ਭੇਜ ਦਿੱਤੇ ਨੇ। ਸੂਤਰਾਂ ਦੇ ਹਵਾਲੇ ਤੋਂ ਜਿਹੜੀ ਖਬਰ ਆ ਰਹੀ ਹੈ, ਜੰਮੂ ਕਸ਼ਮੀਰ ਦੇ ਪਹਿਲਗਾਮ ਵਿੱਚ ਹੋਏ ਅੱਤਵਾਦੀ ਹਮਲੇ ਨੂੰ ਲੈ ਕੇ ਭਾਰਤ ਅਤੇ ਪਾਕਿਸਤਾਨ ਵਿਚਕਾਰ ਤਣਾਅ ਵੱਧਦਾ ਜਾ ਰਿਹਾ ਹੈ। ਇਸ ਸੰਬੰਧੀ ਦਿੱਲੀ ਵਿੱਚ ਕਈ ਮੀਟਿੰਗਾਂ ਚੱਲ ਰਹੀਆਂ ਹਨ। ਭਾਰਤ ਨਾਲ ਤਣਾਅ ਦੇ ਵਿਚਕਾਰ ਚੀਨ ਤੋਂ ਬਾਅਦ ਤੁਰਕੀ ਨੇ ਵੀ ਪਾਕਿਸਤਾਨ ਦਾ ਸਮਰਥਨ ਕੀਤਾ ਅਤੇ ਆਪਣਾ ਜੰਗੀ ਜਹਾਜ਼ ਕਰਾਚੀ ਬੰਦਰਗਾਹ ਤੇ ਭੇਜਿਆ ਗਿਆ। ਪਾਕਿਸਤਾਨੀ ਸੈਨਿਕਾਂ ਨੇ ਇਸ ਜੰਗੀ ਜਹਾਜ਼ ਦਾ ਸਵਾਗਤ ਕੀਤਾ। ਇੱਕ ਇਸ ਸੰਬੰਧੀ ਇੱਕ ਵੀਡੀਓ ਸਾਹਮਣੇ ਆਇਆ ਹੈ। ਤੁਰਕੀ ਸਮੇਂ-ਸਮੇਂ ਤੇ ਪਾਕਿਸਤਾਨ ਦੀ ਮਦਦ ਕੀਤੀ ਜਾਂਦੀ ਹੈ ਤੁਰਕੀ ਵੱਲੋਂ। ਇਸ ਕ੍ਰਮ ਵਿੱਚ ਤੁਰਕੀ ਨੇਵੀ ਜੰਗੀ ਜਹਾਜ਼ ਟੀਸੀ ਯੁਕਾਬਾ ਪਾਕਿਸਤਾਨ ਪਹੁੰਚ ਗਿਆ ਹੈ। ਇਸ ਸੰਬੰਧੀ ਪਾਕਿਸਤਾਨ ਨੇਵੀ ਦੇ ਡੀਜੀਪੀਆਰ ਨੂੰ ਐਤਵਾਰ ਨੂੰ ਬਿਆਨ ਜਾਰੀ ਕਰਕੇ ਕਿਹਾ ਕਿ ਟੀਸੀ ਬੁਕਤਾ ਦੀ ਸਦਭਾਵਨਾ ਯਾਤਰਾ ਪਾਕਿਸਤਾਨ ਅਤੇ ਤੁਰਕੀ ਵਿਚਕਾਰ ਲਗਾਤਾਰ ਮਜ਼ਬੂਤ ਹੋ ਰਹੇ ਸਮੁੰਦਰੀ ਸਹਿਯੋਗ ਦਾ ਸਬੂਤ ਹੈ। ਇਹ ਸਦੀਆਂ ਪੁਰਾਣੇ ਇਤਿਹਾਸਕ ਅਤੇ ਸੱਭਿਆਚਾਰਕ ਸੰਬੰਧਾਂ ਆਧਾਰਿਤ ਦੋਵੇਂ ਭਰਾਤਰੀ ਦੇਸ਼ਾਂ ਵਿਚਕਾਰ ਡੂੰਘੇ ਆਪਸੀ ਵਿਸ਼ਵਾਸ, ਰਣਨੀਤੀ ਭਾਈਵਾਲੀ ਨੂੰ ਦਰਸਾਉਂਦਾ ਹੈ। ਯਾਨੀ ਕਿ ਚੀਨ ਵੱਲੋਂ ਵੀ ਸਹਾਇਤਾ ਕੀਤੀ ਜਾ ਰਹੀ ਹੈ ਪਾਕਿਸਤਾਨ ਦੀ ਅਤੇ ਦੂਸਰੇ ਪਾਸੇ ਤੁਰਕੀ ਨੇ ਆਪਣਾ ਜੰਗੀ ਜਹਾਜ਼ ਭੇਜ ਦਿੱਤਾ ਹੈ, ਜੋ ਕਿ ਕੱਲ੍ਹ ਕਰਾਚੀ ਦੇ ਵਿੱਚ ਵੇਖਿਆ ਗਿਆ ਅਤੇ ਪਾਕਿਸਤਾਨੀ ਫੌਜ ਵੱਲੋਂ ਉਸ ਦਾ ਤਾੜੀਆਂ ਮਾਰ ਕੇ ਸਵਾਗਤ ਵੀ ਕੀਤਾ ਗਿਆ। ਧੰਨਵਾਦ।